ਮਿਤੀ ਤੇਈ ਜੂਨ ਦੋ ਹਜ਼ਾਰ ਚੌਵੀ ਨੂੰ ਪਿੰਡ ਫਗਲਾ, ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੀਰ ਬਾਬਾ ਟਾਹਲੀਆਂ ਵਾਲੇ ਜੀ ਦੀ ਯਾਦ ਵਿੱਚ ਹਰ ਸਾਲ ਮੇਲਾ ਨਗਰ ਦੀ ਸੰਗਤਾਂ ਵੱਲੋਂ ਰਲ ਮਿਲ ਕੇ ਕਰਵਾਇਆ ਗਿਆ। ਮੇਲੇ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ ਸਨ।
ਇੱਕ ਵਾਰੀ ਹੱਥ ਖੜਾ ਕਰੋ। ਰੋਣਾ ਬੰਦ ਕੇ ਰੱਖਿਆ ਜੀ। ਤਾਂ ਕੰਧ ਤੇ ਫੋਟੋ ਫਿਰ ਟੰਗੀ ਹੋਊਗੀ। ਅਸਲ ਵਿੱਚ ਨਾ ਜਿਹੜੀ ਨਹੁੰ ਆਉਂਦੀ ਆ ਨਾ, ਸੋ ਬਾਬਾ ਜੀ ਦਰਬਾਰ ਦੀ ਹਾਜ਼ਰੀ ਹੈ। Please song on stage madam Noor and Mastana. ਕੀ ਮਿਹਰਬਾਨੀ ਮਿਹਰਬਾਨੀ। ਤੇ ਉਸ ਮੁਹੱਬਤ ਦਾ ਜ਼ਿਕਰ ਕਰੀਏ ਜਿਸ ਮੁਹੱਬਤ ਨੂੰ ਸਾਰੇ ਧਰਮਾਂ ਨੇ।
ਨਗਰ ਦੀ ਸੰਗਤਾਂ ਵੱਲੋਂ ਮੇਲੇ ਵਿੱਚ ਆਈ ਸੰਗਤ ਦੇ ਵਾਸਤੇ ਫਰੂਟ ਦੀ ਚਾਟ ਅਤੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਗਈ। ਬਾਬਾ ਜੀ ਦੇ ਦਰਬਾਰ ਵਿੱਚ ਦੂਰੋਂ ਦੂਰੋਂ ਆ ਕੇ ਸੰਗਤਾਂ ਨੇ ਮੱਥਾ ਟੇਕਿਆ ਤੇ ਅਸ਼ੀਰਵਾਦ ਲਿਆ।
ਮੇਲੇ ਵਿੱਚ ਸੋਨੂੰ ਨਕਾਲ ਐਂਡ ਪਾਰਟੀ ਨੇ ਸੰਗਤਾਂ ਦਾ ਮਨ ਪਰਚਾ ਕੇ ਸੰਗਤਾਂ ਨੂੰ ਨਿਹਾਲ ਕੀਤਾ।
ਪਰਮ ਸਤਿਕਾਰਯੋਗ ਟਾਹਲੀਆਂ ਵਾਲੀ ਸਰਕਾਰ ਦੇ ਦਰਬਾਰ ਤੇ ਅੱਜ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ। ਸਮੂਹ ਪ੍ਰਬੰਧਕ ਕਮੇਟੀ ਅਤੇ ਸਮੂਹ ਨਗਰ ਨੇ ਰਲ ਮਿਲ ਕੇ ਇਹ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ ਹੈ। ਇਹ ਟਾਹਲੀਆਂ ਵਾਲੀ ਸਰਕਾਰ ਦੇ ਦਰਬਾਰ ਤੇ ਸੰਗਤਾਂ ਹੁੰਮ ਹੁਮਾ ਕੇ ਪਹੁੰਚੀਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਦੀਪਕ ਬਹੁਤ ਜੀ ਦਾ, Saavdhan Punjab News web channel ਤੇ ਇਹਨਾਂ ਦਾ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ, ਸਾਡੇ ਕੋਲੇ ਪਹੁੰਚੇ ਹੋਏ ਨੇ। ਇਹ ਜਿਹੜਾ ਦਰਬਾਰ ਹੈ, ਇਹ ਨੱਥੂ ਸ਼ਾਹ ਪੀਰ ਦਾ ਦਰਬਾਰ ਹੈ। ਇਹਨਾਂ ਦਾ ਪਿੰਡ ਗੌਂਸਪੁਰ ਦੇ ਵਿੱਚ ਘਰ ਹੈ ਅਤੇ ਆਪਣੀ ਮਾਤਾ ਜੀ ਦੇ ਨਾਲ ਲੜ ਕੇ ਕੋਈ ਐਦਾਂ ਦੀ ਕੋਈ ਅੰਦਰੂਨੀ ਗੱਲ ਹੋਈ ਸੀ ਅਤੇ ਇਹ ਇੱਥੇ ਆ ਗਏ। ਇੱਥੇ ਆ ਕੇ ਇਹਨੇ ਸਮਾ ਗਏ। ਸਮਾਉਣ ਤੋਂ ਬਾਅਦ ਇਹਨਾਂ ਦਾ ਦਰਬਾਰ ਬਣਿਆ। ਦਰਬਾਰ 'ਤੇ ਹ- ਸਾਲਾਨਾ ਜੋੜ ਮੇਲੇ ਹੁੰਦੇ ਨੇ ਔਰ ਸਮੂਹ ਸੰਗਤਾਂ ਦੂਰੋਂ ਦੂਰੋਂ ਪਿੰਡਾਂ ਦੇ ਵਿੱਚੋਂ ਚੱਲ ਕੇ, ਬਾਹਰੋਂ ਵੀ ਬਹੁਤ ਸੰਗਤਾਂ ਆਉਂਦੀਆਂ ਨੇ। ਐਨ ਆਰ ਆਈ ਵੀਰ ਵੀ ਰਲ ਮਿਲ ਕੇ ਸਾਰੇ ਇਹ ਮੇਲਾ ਤੇ ਭੰਡਾਰਾ ਕਰਵਾਉਂਦੇ ਨੇ। ਇਹ ਉਸ ਤੋਂ ਬਾਅਦ ਵਿੱਚ ਟਾਹਲੀਆਂ ਵਾਲੀ ਸਰਕਾਰ ਦਾ ਨਾਂ ਨਾਲ ਇਹ ਦਰਬਾਰ ਬਣ ਗਿਆ। ਜੈਕਾਰਾ ਟਾਹਲੀਆਂ ਵਾਲੀ ਸਰਕਾਰ ਦਾ।
ਅੱਛਾ, ਇਹ ਦੱਸੋ ਜੀ, ਇਹ ਜਿਹੜਾ ਮੇਲਾ ਵਾ, ਇਹ ਕੋਈ ਇੱਥੇ ਟਰਸਟ ਬਣੀ ਹੋਈ ਹੈ ਉਹ ਕਰਵਾਉਂਦੇ ਆ ਜਾਂ ਪਿੰਡ ਵਾਲੇ ਲੋਕ ਕਰਾ ਰਹੇ?
ਸਮੂਹ ਨਗਰ ਨਿਵਾਸੀ ਤੇ ਪ੍ਰਬੰਧਕ ਕਮੇਟੀ ਰਲ ਮਿਲ ਕੇ ਕਰਾਉਂਦੀ ਹੈ ਜੀ, ਕੋਈ ਇੰਟਰਸਟ ਨਹੀਂ ਬਣਿਆ ਹੈਗਾ। ਇਹ ਸਾਰੀ ਸੰਗਤ ਦਾ ਦਰਬਾਰ ਹੈ ਤੇ ਸਾਰੀ ਸੰਗਤ ਰਲ ਕੇ ਕਰਾਉਂਦੀ ਹੈ ਜੀ।
ਇਹ ਕਿੰਨਵਾਂ ਮੇਲਾ ਜੀ ਇਹ?
ਇਹ ਤਕਰੀਬਨ ਸਦੀਆਂ ਤੋਂ ਹੀ ਚੱਲ ਰਿਹਾ ਜੀ ਇਹ ਮੇਲਾ ਤੇ ਬਾਬਾ ਜੀ ਦੀ ਅਪਾਰ ਕਿਰਪਾ, ਇੱਥੋਂ ਸੁੱਖਾਂ ਵਾਰ ਆਉਂਦੀਆਂ ਨੇ, ਦੁੱਧਾਂ ਪੁੱਤਾਂ ਦੀਆਂ ਦਾਤਾਂ ਇੱਥੋਂ ਪ੍ਰਾਪਤ ਹੁੰਦੀਆਂ ਨੇ ਜੀ।
ਅੱਛਾ, ਇਹ ਜਿਹੜਾ ਅੱਜ ਮੇਲਾ ਹੋ ਰਿਹਾ ਜੀ, ਇੱਕ ਪਿੰਡ ਫਾਗਲਾ ਜੀ?
ਹਾਂਜੀ, ਪਿੰਡ ਫਾਗਲਾ ਜੀ।
ਅੱਛਾ ਜੀ, ਇਸ ਮੇਲੇ ਦੇ ਵਿੱਚ ਮਤਲਬ ਜਿਹੜੀ ਸੰਗਤ ਆਉਂਦੀ ਆ, ਉਹਨਾਂ ਦੇ ਮਤਲਬ ਕਹਿ ਲਓ ਜਿੱਦਾਂ ਮੱਥਾ ਟੇਕ ਕੇ ਬੈਠਦੇ ਨੇ, ਕੋਈ ਕਲਾਕਾਰ ਵਗੈਰਾ ਵੀ ਆਏ ਨੇ?
ਕਲਾਕਾਰ ਆਪਣੇ ਸੋਨੂੰ ਭਾਜੀ ਹੋਣੇ ਹਰ ਸਾਲ ਦੀ ਤਰ੍ਹਾਂ ਇਹ ਹੁੰਮ ਹੁਮਾ ਕੇ ਵੀਰੇ ਰੌਣਕ ਲਾਉਂਦੇ ਨੇ ਮੇਲੇ ਵਿੱਚ ਅਤੇ ਦਰਸ਼ਕਾਂ ਦਾ ਮਨੋਰੰਜਨ ਕਰਾਉਂਦੇ ਨੇ ਅਤੇ ਦੂਰੋਂ ਦੂਰੋਂ ਸੰਗਤਾਂ ਇਹਨਾਂ ਦਾ ਪ੍ਰੋਗਰਾਮ ਦੇਖਣ ਲਈ ਹਮੇਸ਼ਾ ਉਤਾਵਲੀਆਂ ਰਹਿੰਦੀਆਂ ਨੇ।
ਹਾਂਜੀ ਬਾਬਾ ਜੀ, ਜਿਹੜਾ ਤੁਸੀਂ ਲੰਗਰ ਲਗਾਉਂਦੇ ਹੋ, ਇਹ ਕਾਹਦੇ ਲਈ ਲਾਉਂਦੇ ਹੋ?
ਸੋ ਇਸੇ ਤਰ੍ਹਾਂ ਹੀ ਤੁਹਾਨੂੰ ਬਹੁਤ ਵਧੀਆ ਐਂਟਰੀ ਅੱਗ ਵਾਲੀ ਦਿਖਾਵਾਂਗੇ।
ਇਹ ਸਰ ਅਸੀਂ ਮੁੱਢ ਤੋਂ ਹੀ ਤੁਰੇ ਆਉਂਦੇ ਹਾਂ।
ਸੋ ਜਿਨ੍ਹਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ, ਕਿਰਪਾ ਕਰਕੇ ਬਾਬਾ ਜੀ ਦੇ ਪੰਡਾਲ ਦੇ ਵਿੱਚ ਪਹੁੰਚ ਜਾਓ।
ਸਾਡੇ ਪੁਰਾਣੇ ਬਜ਼ੁਰਗ ਸੀਗੇ ਜਿਹੜੇ, ਉਹ ਵੀ ਇੱਥੇ ਸੇਵਾ ਕਰਦੇ ਆ ਰਹੇ ਆ ਅਤੇ ਅਸੀਂ ਵੀ ਵੱਧ ਚੜ੍ਹ ਕੇ ਇੱਥੇ ਹਿੱਸਾ ਲੈਂਦੇ ਹਾਂ, ਕਿਉਂਕਿ ਸਾਡੀਆਂ ਜਿਹੜੀਆਂ ਸਾਰੀਆਂ ਮਨੋਕਾਮਨਾ, ਦਿਲ ਦੀਆਂ ਜੋ ਤਮੰਨਾ ਜਾਂ ਇੱਛਾਵਾਂ ਸਾਡੀਆਂ ਹੈਗੀਆਂ, ਹਰੇਕ ਸਾਲ ਸਾਡੀਆਂ ਪੂਰੀਆਂ ਹੁੰਦੀਆਂ। ਜਿੰਨਾ ਸਾਨੂੰ ਮਿਲਦਾ ਉਸ ਤੋਂ ਵੱਧ ਸਾਨੂੰ ਪਰਮਾਤਮਾ, ਜਿੱਦਾਂ ਅਸੀਂ ਸੋਚ ਵੀ ਨਹੀਂ ਸਕਦੇ, ਉਸ ਤੋਂ ਵੱਧ ਸਾਨੂੰ ਪਰਮਾਤਮਾ ਨੇ ਇੱਥੇ ਜਗ੍ਹਾ 'ਤੇ ਮਿਲਦਾ ਆ ਕੇ ਬਹੁਤ।
ਇਹ ਕਿੰਨੇ ਸਾਲਾਂ ਤੋਂ ਆ ਰਹੇ ਤੁਸੀਂ?
ਅਸੀਂ ਸਾਰਾ ਇੱਥੇ ਸਾਡੇ ਦਾਦਾ ਪੜਦਾਦੇ ਹੋਣੀ ਤੱਕ ਦਾ ਇੱਥੇ ਆ ਰਹੇ ਹਾਂ ਜੀ।
ਮਤਲਬ ਹਰ ਸਾਲ ਹੀ ਆਉਂਦੇ ਹੋ?
ਹਾਂਜੀ ਸਰ, ਹਰ ਸਾਲ ਅਸੀਂ ਆ ਰਹੇ ਹਾਂ। ਹਰ ਸਾਲ ਆ ਕੇ ਵੱਧ ਤੋਂ ਵੱਧ ਜਿੰਨੇ ਸਾਡੇ ਤੱਕ ਪਹੁੰਚ ਹੋ ਸਕਦੀ, ਅਸੀਂ ਲੰਗਰ ਦੀ ਸੇਵਾ ਕਰਦੇ ਹਾਂ।
ਆ ਇੱਕ ਭੈਣ ਕੋਲ ਚਾਦਰ ਤੇ ਤੇਲ ਤੇ ਪ੍ਰਸ਼ਾਦ ਕੋਈ ਲੈ ਆਇਆ,
ਹਾਂਜੀ।
ਸੰਗਤ ਨੂੰ ਕੋਈ ਸੰਦੇਸ਼ ਦੇਣਾ
ਕਿਰਪਾ ਕਰਕੇ ਭੈਣ
ਸਰ, ਸੰਗਤ ਨੂੰ ਇਹੀ ਕਹਿੰਦੇ ਆ ਵੀ ਵੱਧ ਤੋਂ ਵੱਧ ਆਪਣੇ ਜਿਹੜੇ ਲੋਕ ਆਪਣੇ ਪਿੰਡ ਦੇ ਆ ਸਾਥ ਦੇਣ। ਇਹਨਾਂ ਦਾ ਪ੍ਰਬੰਧਕ ਕਮੇਟੀ ਬਹੁਤ ਵਧੀਆ ਇਨਸਾਨ ਆ ਜਿਹੜੇ ਇੱਥੇ ਦੇ, ਬਹੁਤ ਹੀ ਵਧੀਆ ਜਿਹੜੇ ਸੇਵਾ ਕਰ ਰਹੇ ਆ ਲੋਕ। ਇਸ ਤਰ੍ਹਾਂ ਅਸੀਂ ਵੀ ਕਹਿੰਦੇ ਵੀ ਲੋਕ ਵੱਧ ਤੋਂ ਵੱਧ ਹੋਰ ਇਸ ਜੁੜਨ ਸਾਡੇ ਨਾਲ।
ਜਿਹੜਾ ਤੁਸੀਂ ਲੰਗਰ ਲਗਾਉਂਦੇ ਹੋ, ਕਾਹਦਾ ਲੰਗਰ ਲਗਾਇਆ?
ਇਹ ਸਾਰੇ ਅਸੀਂ ਹਰੇਕ ਸਾਲ ਜਲੇਬੀ ਦਾ ਲੰਗਰ ਲਾਉਣੇ ਆ ਜੀ। ਹਾਂਜੀ, ਜੋ ਅਸੀਂ ਅੱਜ ਤੋਂ ਪੰਜ ਛੇ ਸਾਲ ਤੋਂ ਪਹਿਲਾਂ ਤੋਂ ਲਵਾ ਰਹੇ ਹਾਂ। ਠੀਕ ਹੈ ਜੀ। ਅਸੀਂ ਚਾਹੁੰਦੇ ਹਾਂ ਵੀ ਪ੍ਰਮਾਤਮਾ ਤੋਂ ਵੱਧ ਤੋਂ ਵੱਧ ਸਾਡੇ ਸਾਡੇ ਕੋਲੋਂ ਸੇਵਾ ਕਰਵਾਈ ਜਾਵੇ, ਹੋਰ ਵੀ ਅਸੀਂ ਵੱਧ ਤੋਂ ਵੱਧ ਹਿੱਸਾ ਸੇਵਾ ਦੇ ਵਿੱਚ ਯੋਗਦਾਨ ਪਾਇਆ ਕਰਾਂਗੇ ਜੀ ਹਰੇਕ ਸਾਲ। ਹਾਂਜੀ।
ਬਾਬਾ ਜੀ ਦੇ ਮੇਲੇ ਵਿੱਚ ਸੰਗਤਾਂ ਨੇ ਲੰਗਰ ਦਾ ਵੀ ਬਹੁਤ ਆਨੰਦ ਮਾਣਿਆ। ਕੈਮਰਾਮੈਨ ਵਿਜੇ ਕਪੂਰ ਦੇ ਨਾਲ Savdhan Punjab News Channel ਤੋਂ ਦੀਪਕ ਬਹੁਤ ਦੀ ਰਿਪੋਰਟ।